ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ 'ਚ ਤੁਹਾਡਾ ਫੇਰ ਇੱਕ ਵਾਰ ਸਵਾਗਤ ਹੈ। ਅਕਸਰ ਤੁਸੀਂ ਮੇਰੇ ਬਲੌਗਸ 'ਚ ਦੇਖਦੇ ਹੋ, ਮੈਂ ਨਵੀਆਂ-ਨਵੀਆਂ ਸ਼ਖਸੀਅਤਾਂ, ਨਵੀਂ ਜਾਣਕਾਰੀ ਤੁਹਾਡੇ ਕੋਲ ਲੈ ਕੇ ਆਉਣਾ। ਤੇ ਅੱਜ ਨਵੇਂ ਸਾਲ ਦੇ ਦੌਰ 'ਚ ਸਬੱਬੀ ਮੇਲੇ ਬਣਿਆ, ਕਲਕੱਤੇ ਦੀ ਧਰਤੀ 'ਤੇ ਦੋ ਪੰਜਾਬੀ ਇਕੱਠੇ ਹੋਏ ਹੈ। ਜੈ ਸਿੰਘ ਚੱਠਾ ਨੌਜਵਾਨ ਗਾਇਕ ਹੈ, ਲਿਖਦਾ ਵੀ ਆਪ ਹੈ ਤੇ ਗਾਉਂਦਾ ਵੀ ਆਪ ਹੈ। ਇਹ ਪੰਜਾਬੀਆਂ ਦੇ ਖੇਤਰ 'ਚ ਬੜੀ ਕਹਿ ਲਓ ਵੀ ਘਾਟ ਹੈ, ਗਾਉਣ ਵਾਲੇ ਬਹੁਤ ਹੈ, ਆਪ ਲਿਖ ਕੇ ਆਪ ਗਾਉਣ ਵਾਲੇ ਵਿਰਲੇ ਹੁੰਦੇ ਆ। ਉਹਨਾਂ ਵਿਰਲਿਆਂ 'ਚੋਂ ਇੱਕ ਨਵਾਂ ਨੌਜਵਾਨ ਗਾਇਕ ਸਾਨੂੰ ਮਿਲਿਆ ਤੇ ਅੱਜ ਇਹ ਮੇਰੀ ਮੈਂ ਸਮਝਦਾ ਖੁਸ਼ਕਿਸਮਤੀ ਹੈ ਕਿ ਮੈਂ ਆਪਣੇ ਇਸ ਚੈਨਲ ਰਾਹੀਂ ਜੈ ਸਿੰਘ ਚੱਠਾ ਨੂੰ ਤੁਹਾਡੇ ਨਾਲ ਇੰਟਰੋਡਿਊਸ ਕਰਨ ਜਾ ਰਿਹਾ। ਬਹੁਤ ਹੀ ਪਿਆਰਾ ਬੱਚਾ, ਸ਼ਾਨਦਾਰ ਨੌਜਵਾਨ ਹੈ ਸਾਡੇ ਪੰਜਾਬ ਦਾ, ਹਰਿਆਣੇ ਦਾ, ਕਹਿ ਲਓ ਪੁਰਾਣਾ ਪੰਜਾਬ ਹੈ। ਉਹ ਆ ਕੇ ਆਪਣੀ ਇੰਟਰੋਡਕਸ਼ਨ, ਆਪਣਾ ਚੈਨਲ, ਕਿਹੜੇ ਟਰੈਕ ਆਏ ਹੈ, ਉਹ ਆਪਣੀ ਸਾਰੀ ਮੁੱਢਲੀ ਜਾਣਕਾਰੀ ਤੁਹਾਡੇ ਨਾਲ ਸਾਂਝੇ ਕਰਦੇ ਹੋਏ ਕੋਈ ਨਾ ਕੋਈ ਆਪਣੇ ਉਹ ਗਾਣੇ ਤੁਹਾਡੇ ਨਾਲ ਸ਼ੇਅਰ ਕਰਨਗੇ ਜਿਹੜੇ ਉਹਨਾਂ ਦੇ ਆਲਰੇਡੀ ਲਾਂਚ ਹੋ ਚੁੱਕੇ ਹੈ, ਕਿਉਂਕਿ ਆਲਰੇਡੀ ਇਹਨਾਂ ਦਾ ਪ੍ਰੋਫੈਸ਼ਨ ਹੈ, ਕਿਤੇ ਬੁਕਿੰਗ ਹੁੰਦੀ ਹੈ, ਨਵਿਆਂ ਦਾ ਹਿੰਟ ਦੇ ਦੇਣਗੇ, ਪ੍ਰੋਫੈਸ਼ਨਲੀ ਇਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ। Over to Jai Singh Chatha.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਜਿਵੇਂ ਭਾਜੀ ਨੇ ਦੱਸਿਆ, ਆਪਾਂ ਪ੍ਰੋਫੈਸ਼ਨਲੀ ਸਿੰਗਿੰਗ ਦਾ ਕੰਮ ਹੈ ਨਾ ਆਪਣਾ ਹੈਗਾ, ਅਤੇ ਭਾਜੀ ਬਹੁਤ ਘੈਂਟ ਬੰਦੇ ਨੇ। ਭਾਜੀ ਮੈਨੂੰ kolkata ਟੱਕਰੇ, ਅਤੇ ਜਦੋਂ ਪੰਜਾਬੀ ਪੰਜਾਬੀ ਨੂੰ ਮਿਲਦਾ ਤਾਂ ਫਿਰ ਖੁਸ਼ੀ ਦਾ ਮਾਹੌਲ ਤਾਂ ਬਣਨਾ ਹੀ ਚਾਹੀਦਾ। ਅਤੇ ਮੈਂ ਆਪਣਾ ਜਿਹੜਾ ਮੇਰਾ ਗਾਣਾ ਹੁਣ ਲਾਸਟ ਮੈਂ ਰਿਲੀਜ਼ ਕੀਤਾ ਏ, ਉਹ ਸੀਗਾ ਜੱਟਾਂ ਦੇ ਜਵਾਕ, ਅਤੇ ਉਹਦੀਆਂ ਕੁਛ ਚਾਰ ਕੁ ਲਾਈਨਾਂ ਮੈਂ ਤੁਹਾਨੂੰ ਹੈ ਨਾ ਤੁਹਾਡੇ ਰੂਬਰੂ ਕਰ ਦਿੰਦਾ। ਹੋ ਕੱਲ ਪੀਜੀ ਮੂਹਰੇ ਆ ਕੇ ਲਲਕਾਰੇ ਮਾਰ ਗਏ, ਸਿੱਧਾ ਕਿਉਂ ਨਹੀਂ ਕਹਿੰਦੀ ਤੁਹਾਡਾ ਸੀਨਾ ਠਾਰ ਗਏ। ਹੋ ਕੱਲ ਪੀਜੀ ਮੂਹਰੇ ਆ ਕੇ ਲਲਕਾਰੇ ਮਾਰ ਗਏ, ਸਿੱਧਾ ਕਿਉਂ ਨਹੀਂ ਕਹਿੰਦੀ ਤੁਹਾਡਾ ਸੀਨਾ ਠਾਰ ਗਏ। ਹੋ ਨਾਲੇ ਲੈ ਕੇ ਗਏ ਉਹ ਪੱਕਾ ਸੋਹਣੀਏ, ਇੱਕ ਅੱਧੀ ਦੀ ਤਾਂ ਉਂਗਲੀ ਦਾ ਨਾਪ ਹੋਣਗੇ। ਹੋ ਕਹਿੰਦੇ ਫਿਰਦੀ ਪੁਲਿਸ ਹੁਣ ਪਤਾ ਕਰਦੀ, ਹੋ ਪੱਕਾ ਬਿੱਲੋ ਜੱਟਾਂ ਦੇ ਜਵਾਕ ਹੋਣਗੇ। ਉਹ ਕਹਿੰਦੇ ਫਿਰਦੀ ਪੁਲਿਸ ਹੁਣ ਛਾਪੇ ਮਾਰਦੀ, ਪੱਕਾ ਬਿੱਲੋ ਜੱਟਾਂ ਦੇ ਜਵਾਕ ਹੋਣਗੇ। ਉਹ ਪੱਕਾ ਬਿੱਲੋ ਜੱਟਾਂ ਦੇ ਜਵਾਕ ਹੋਣਗੇ। ਸੋ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ YouTube ਤੇ ਜਾ ਕੇ, Jay Chatha ਜ਼ੀਰੋ ਵਨ ਦੇ ਨਾਮ ਤੋਂ ਮੇਰਾ ਚੈਨਲ ਹੈ, ਤੇ ਪਲੀਜ਼ ਸਪੋਰਟ ਕਰੋ, ਸ਼ੇਅਰ ਕਰੋ, ਲਾਈਕ ਕਰੋ, ਤੇ ਭਾਜੀ ਨੂੰ ਵੀ ਸਪੋਰਟ ਕਰੋ। ਭਾਜੀ ਬਹੁਤ ਹੀ ਸੋਹਣੀਆਂ ਸੋਹਣੀਆਂ ਵੀਡੀਓਜ਼ ਬਣਾਉਂਦੇ ਨੇ, ਬਲੌਗ ਬਣਾਉਂਦੇ ਨੇ ਬਹੁਤ ਸੋਹਣੇ ਸੋਹਣੇ ਤੁਹਾਡੇ ਲਈ।
ਸੋ ਦੋਸਤੋ, ਇਹ ਗੱਲਬਾਤ ਚੱਲਦੀ ਚ ਚੱਠਾ ਸਾਹਿਬ ਨਾਲ ਅੱਗੇ ਤੋਰੂੰਗਾ। ਜੈ ਸਿੰਘ ਚੱਠਾ ਇੱਕ ਸਿਰਫ ਗਾਇਕ ਹੀ ਨਹੀਂ ਹੈਗਾ, ਉਨੱਤੀ ਕੁ ਸਾਲ ਦਾ ਇਹ ਨੌਜਵਾਨ ਹੈ। ਇਹ ਬੜਾ ਇੱਕ ਵਧੀਆ ਘੁਮੱਕੜ ਵੀ ਹੈ, ਕਿਉਂਕਿ ਮੈਂ ਇੱਕ ਘੁਮੱਕੜ ਹੈ। ਇਹ ਕਹੂੰਗਾ ਮੈਂ ਜੈ ਸਿੰਘ ਚੱਠਾ ਨੂੰ ਕਿ ਆਪਣੀ ਘੁਮੱਕੜੀ ਤੁਸੀਂ ਇੰਨੀ ਛੋਟੀ ਉਮਰ 'ਚ ਕਿਹੜੇ ਇੱਕ ਦੇਸ਼ ਘੁੰਮ ਲਿਓ ਜਾਂ ਸਥਾਨ, ਘੁਮੱਕੜੀ ਦੇ ਸਥਾਨ ਚੰਦ ਸ਼ਬਦਾਂ 'ਚ ਜਾਂ ਕਹਿ ਲਓ ਵੀ ਚੰਦ ਮਿੰਟਾਂ 'ਚ, ਉਹ ਵੀ ਤੁਸੀਂ ਜ਼ਰੂਰ ਟੱਚ ਕਰਿਓ।
ਹਾਂਜੀ ਹਾਂਜੀ ਭਾਜੀ, ਐਕਚੁਅਲੀ ਮੇਰੇ ਜਿਹੜੇ ਵੱਡੇ ਬ੍ਰਦਰ ਨੇ ਆਸਟ੍ਰੇਲੀਆ ਨੇ, ਉਹ ਸਿਟੀਜ਼ਨ ਨੇ ਉੱਥੇ ਤੋਂ। ਇੱਕ ਵਾਰ ਉਹ ਇੰਡੀਆ ਆਏ ਸੀ ਲਾਸਟ ਟਾਈਮ, ਤੇ ਜਦੋਂ ਲਾਸਟ ਈਅਰ ਆਏ ਸੀਗੇ ਨਾ, ਤੇ ਉਦੋਂ ਉਹਨਾਂ ਨੇ ਮੈਨੂੰ ਕਿਹਾ ਕਿ ਚੱਲ ਆਪਾਂ ਘੁੰਮਣ ਚੱਲਦੇ ਹਾਂ ਨਾ ਕਿਤੇ, ਤੇ ਆਪਾਂ ਕਰਦੇ ਹਾਂ ਟਰੈਵਲ, ਹੈ ਨਾ।
ਤੇ ਉਦੋਂ ਮੈਂ ਸਭ ਤੋਂ ਪਹਿਲਾਂ ਗਿਆ ਸੀਗਾ ਦੁਬਈ। ਫਿਰ ਅਸੀਂ ਦੁਬਈ ਟਰੈਵਲ ਕੀਤਾ, ਦੁਬਈ ਤੋਂ ਬਾਅਦ ਅਸੀਂ ਕਜ਼ਾਕਿਸਤਾਨ ਟਰੈਵਲ ਕੀਤਾ। ਬਹੁਤ ਸੋਹਣੀਆਂ ਕੰਟਰੀਆਂ ਨੇ ਭਾਜੀ, ਬਹੁਤ ਸੋਹਣੇ ਲੋਕ ਨੇ। ਤੇ ਉਦੋਂ ਬਾਅਦ ਉਜ਼ਬੇਕਿਸਤਾਨ ਗਏ ਸੀਗੇ ਅਸੀਂ, ਤੇ ਉਜ਼ਬੇਕਿਸਤਾਨ ਤੋਂ ਬਾਅਦ ਅਸੀਂ ਗਏ ਸੀਗੇ ਭਾਜੀ ਆਪਣਾ ਇੰਡੋਨੇਸ਼ੀਆ। ਇੰਡੋਨੇਸ਼ੀਆ ਤੋਂ ਬਾਅਦ ਅਸੀਂ ਥਾਈਲੈਂਡ ਗਏ ਸੀਗੇ, ਤੇ ਥਾਈਲੈਂਡ ਤੋਂ ਬਾਅਦ ਅਸੀਂ ਗਏ ਸੀ Singapore. Singapore is a very clean country, ਹੈ ਨਾ। ਉੱਥੇ ਦੇ ਲੋਕ ਬੜੇ ਸੋਹਣੇ ਨੇ, ਉੱਥੇ ਲੋਕ ਬਹੁਤ ਰਿਸਪੈਕਟ ਕਰਦੇ ਨੇ ਤੁਹਾਡੀ, ਹੈ ਨਾ, ਜਦੋਂ ਕੋਈ ਬਾਹਰਲਾ ਬੰਦਾ ਜਾਂਦਾ ਉੱਥੇ। ਤੇ ਮੈਂ ਸਭ ਨੂੰ ਇਹ ਕਹਿਣਾ ਚਾਹੂੰਗਾ ਕਿ ਆਪਣੀ ਲਾਈਫ 'ਚੋਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਤੁਸੀਂ ਵੀ ਘੁੰਮਿਆ ਕਰੋ।
ਤੇ ਫਿਰ ਮੈਂ ਹੁਣ ਸਮ ਅਪ ਕਰਕੇ ਇੱਕ ਵਾਰ ਕਹੂੰਗਾ ਜੈ ਸਿੰਘ ਚੱਠਾ ਨੂੰ, ਆਪਣੇ ਚੈਨਲ ਦਾ ਨਾਮ, ਤੁਹਾਡੇ ਭਵਿੱਖ ਦੇ ਆਉਣ ਵਾਲੇ ਟਰੈਕ ਕਿਹੜੇ ਟਰੈਕ 'ਤੇ ਆਉਣੇ ਆ, ਉਹ ਪੰਜਾਬੀਆਂ ਨਾਲ ਸ਼ੇਅਰ ਕਰ ਦਿਓ। ਤੇ ਮੈਂ ਪਹਿਲੀ ਵਾਰ, ਮੈਂ ਕਦੇ ਕਿਸੇ ਨੂੰ ਨਹੀਂ ਕਹਿੰਦਾ ਵੀ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਇੱਕ ਸਾਡੇ ਨੌਜਵਾਨ ਬੱਚੇ ਨੂੰ ਹਾਈਲਾਈਟ ਕਰਨ ਵਾਸਤੇ ਕਹਿ ਲਓ, ਹਿੰਮਤ ਕਰਦਾ, ਮਿਹਨਤ ਕਰਦਾ, ਵਿਦੇਸ਼ਾਂ ਦੀ ਧਰਤੀ 'ਤੇ ਨਹੀਂ ਗਿਆ। ਹਾਲਾਂਕਿ ਬ੍ਰਦਰ ਇਹਦਾ ਵਿਦੇਸ਼ ਹੈ, ਇਹ ਪੰਜਾਬ ਦੀ ਧਰਤੀ 'ਤੇ ਰਹਿ ਕੇ, ਇਹਦੇ ਡੈਡੀ ਯੂਨੀਅਨ ਲੀਡਰ ਵੀ ਹੈ। ਉਹ ਡਿਟੇਲ ਤਾਂ ਅਗਰ ਤੁਸੀਂ ਰਿਸਪੌਂਸ ਦੋਗੇ ਤਾਂ ਇਹਦੀ ਡਿਟੇਲ ਜੈ ਸਿੰਘ ਚੱਠਾ ਦੀ, ਕੁਰੂਕਸ਼ੇਤਰ ਨੂੰ ਬਿਲੋਂਗ ਕਰਦਾ, ਇਹਦਾ ਪੁਰਾਣਾ ਪਿੰਡ ਪਾਕਿਸਤਾਨ ਤੋਂ ਆਏ ਹੋਏ ਹੈ, ਸਾਡੇ ਰੋਪੜ ਜ਼ਿਲ੍ਹੇ ਧਨੌਰੀ ਪਿੰਡ 'ਚ ਇਹਨਾਂ ਦੀ ਜੜ੍ਹ ਹੈ। ਉਹ ਸਾਰੀ ਡਿਟੇਲ ਜਿੰਨਾ ਕੁ ਤੁਸੀਂ ਪਿਆਰ ਦੋਗੇ ਉੱਦਾਂ ਸ਼ੇਅਰ ਕਰਦੇ ਰਹੋਗੇ। ਸੋ ਇੱਕ ਵਾਰ ਆਪਣੇ ਚੈਨਲ ਬਾਰੇ ਤੇ ਕੀ ਤੁਹਾਡੇ ਭਵਿੱਖ ਦੇ ਪਲਾਨ ਹੈ, ਉਹ ਸਮ ਅਪ ਕਰ ਦਿਓ ਜੱਟ ਸਾਹਿਬ।
ਭਾਜੀ ਮੇਰਾ YouTube channel ਹੈ ਭਾਜੀ Jay Chatha ਜ਼ੀਰੋ ਵਨ ਦੇ ਨਾਮ ਤੋਂ, ਤੇ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਸਪੋਰਟ ਕਰੋ, ਹੈ ਨਾ, ਕਿ ਕਿਉਂਕਿ ਜਿਹੜੇ ਨਿਊ ਕਮਰਸ ਹੁੰਦੇ ਉਹਨਾਂ ਨੂੰ ਸਪੋਰਟ ਦੀ ਲੋੜ ਹੁੰਦੀ ਆ। ਤੇ ਸਭ ਨੂੰ ਇਹੀ ਕਹਿਣਾ ਚਾਹੂੰਗਾ ਕਿ ਸਪੋਰਟ ਕਰੋ। ਤੇ ਨਵੇਂ ਗਾਣੇ ਹੁਣ ਆਪਾਂ ਛੱਡ ਰਹੇ ਹਾਂ next month, hope so next month ਆਪਾਂ ਦੋ ਟਰੈਕ ਕਰਨੇ ਨੇ, ਹੈ ਨਾ। ਹੁਣ ਡਿਲੇ ਪਏ ਨੇ ਆਪਣੇ, ਪੈਂਡਿੰਗ ਪਏ ਨੇ, ਤੇ ਹੋਪ ਸੋ ਉਹ ਜਲਦੀ ਆਉਣਗੇ। ਤੇ ਸਭ ਨੂੰ ਕਹਿਣਾ ਸਤਿ ਸ਼੍ਰੀ ਅਕਾਲ ਤੇ ਆਪਣਾ ਸਭ ਆਪਣਾ ਖਿਆਲ ਰੱਖੋ।
ਸੋ thank you ਜੀ ਦੋਸਤੋ, ਦਿਓ ਇਸ ਨੌਜਵਾਨ ਨੂੰ ਆਸ਼ੀਰਵਾਦ, ਕਰੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ। Thank you, ਮਿਹਰਬਾਨੀ।